ਲੋਕਾਂ ਨੇ ਬੜਾ ਵਿਸ਼ਵਾਸ ਦੇ ਕੇ ਇਹਨਾਂ ਨੂੰ ਸਰਕਾਰ ਬਣਵਾਈ ਸੀ ਆਮ ਆਦਮੀ ਪਾਰਟੀ ਦੀ। ਆ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਰਹਿ ਗਈ, ਆਮ ਲੋਕਾਂ ਦੀ ਸਰਕਾਰ ਨਹੀਂ ਰਹਿ ਗਈ, ਆ ਗੈਂਗਸਟਰਸ ਦੀ ਸਰਕਾਰ ਹੋ ਗਈ, ਬਦਮਾਸ਼ਾਂ ਦੀ ਸਰਕਾਰ ਬਣ ਗਈ। ਜੋ ਕੁਝ ਵੀ ਆ ਹੋ ਰਿਹਾ ਪੰਜਾਬ ਦੇ ਅੰਦਰ, ਪਹਿਲਾਂ ਤਾਂ ਐਡੀ ਵੱਡੀ ਗੱਲ ਕਹਿੰਦੇ ਮੇਰਾ ਮਨ ਨਹੀਂ ਸੀ ਮੰਨਦਾ, ਪਰ ਕਿਉਂਕਿ ਹੁਣ ਡੇਢ ਸਾਲ ਤੋਂ ਜ਼ਿਆਦਾ ਸਮਾਂ ਹੋਣ ਲੱਗਿਆ, ਚਾਹੇ ਮੂਸੇਵਾਲਾ ਦਾ ਕਤਲ ਹੋਇਆ, ਚਾਹੇ ਅੱਜ ਸੋਨੂ ਸਰਪੰਚ ਸਾਹਿਬ ਦਾ ਕਤਲ ਕਤਲ ਹੋਇਆ, ਇੱਕ ਧਾਰਨਾ ਪੰਜਾਬ ਦੇ ਅੰਦਰ ਲੋਕਾਂ ਦੇ ਮਨ ਦੇ ਅੰਦਰ ਉਤਰ ਗਈ ਵੀ ਆ ਜਿਹੜੇ ਬਦਮਾਸ਼ ਹੈ, ਇਹਨਾਂ ਨੂੰ ਗੈਂਗਸਟਰਸ ਕਹਿ ਲਓ, ਚਾਹੇ ਗੁੰਡੇ ਕਹਿ ਲਓ, ਚਾਹੇ ਬਦਮਾਸ਼ ਕਹਿ ਲਓ, ਇਹਨਾਂ ਨੂੰ ਇਸ ਸੋ ਕਾਲਡ ਜਿਹੜੀ ਇਹਨਾਂ ਨੇ ਖੋਤੀ ਬਣਾ ਰੱਖੀ ਹੈ ਆਮ ਆਦਮੀ ਪਾਰਟੀ ਸਰਕਾਰ, ਆ ਬਦਮਾਸ਼ਾਂ ਦੀ ਸਰਕਾਰ ਹੈ। ਇਹਨਾਂ ਬਦਮਾਸ਼ਾਂ ਨੂੰ ਸੰਰਕਸ਼ਣ ਦੇ ਰਹੀ ਹੈ, ਪ੍ਰੋਟੈਕਸ਼ਨ ਦੇ ਰਹੀ ਹੈ ਸਰਕਾਰ। ਜੇਲ੍ਹ ਦੇ ਅੰਦਰੋਂ ਬੈਠਾ ਅਗਰ ਕੋਈ ਆਪਣੀ ਵੀਡੀਓ ਬਾਹਰ ਭੇਜਦਾ ਹੈ, ਉਹ ਬਿਨਾਂ ਸਰਕਾਰ ਦੀ ਸ਼ਹਿ ਦੇ, ਬਿਨਾਂ ਐਡਮਿਨਿਸਟ੍ਰੇਸ਼ਨ ਦੀ ਸ਼ਹਿ ਦੇ ਉਹ ਵੀਡੀਓ ਬਾਹਰ ਨਹੀਂ ਨਿਕਲਦੀ। ਚਾਹੇ ਉੱਥੇ ਜਸ਼ਨ ਮਨਾਏ ਜਾ ਰਹੇ ਹੈ, ਚਾਹੇ ਪਾਰਟੀਆਂ ਮਨਾਈਆਂ ਜਾ ਰਹੀਆਂ, ਚਾਹੇ ਕੇਕ ਕੱਟੇ ਜਾ ਰਹੇ ਹੈ, ਉਹ ਕੇਕ ਨਹੀਂ ਕੱਟੇ ਜਾ ਰਹੇ। ਜਦੋਂ ਕੇਕ ਦੇ ਉੱਤੇ ਛੁਰੀ ਰੱਖਦਾ ਅੰਦਰ ਗੁੰਡਾ, ਅੰਦਰ ਜੇਲ੍ਹ ਦੇ ਅੰਦਰ, ਉਹ ਬਾਹਰ ਦੇ ਲੋਕਾਂ ਨੂੰ ਇੱਕ ਸੁਨੇਹਾ ਦੇਈ ਜਾਂਦਾ ਹੈ ਵੀ ਜੇ ਜਿਸ ਤਰ੍ਹਾਂ ਮੈਂ ਕੇਕ ਕੱਟੀ ਜਾਂਦਾ, ਤੁਹਾਡੀ ਧੌਣ ਵੱਢ ਦੂੰਗਾ ਮੈਂ। ਉਹਨੂੰ ਤਕੜਾ ਕਰਨ ਵਾਸਤੇ, ਉਹਦਾ ਇੱਕ ਸੁਨੇਹਾ ਲੋਕਾਂ ਤੱਕ ਪਹੁੰਚਾਉਣ ਵਾਸਤੇ ਜੇਲ੍ਹ ਐਡਮਿਨਿਸਟ੍ਰੇਸ਼ਨ ਹੈ ਉਹ ਵੀਡੀਓ ਬਾਹਰ ਵਾਇਰਲ ਕਰਦੀ ਹੈ, ਲੋਕਾਂ ਤਾਈਂ ਪਹੁੰਚੇ ਵੀ ਇਹ ਜਿਹੜੇ ਬਦਮਾਸ਼ ਜੇਲ੍ਹ ਦੇ ਅੰਦਰ ਬੈਠੇ ਹੈ, ਇਹਨਾਂ ਦੇ ਹੱਥ ਬਹੁਤ ਲੰਬੇ ਹੈ, ਇਹ ਕਿਸੇ ਨੂੰ ਵੀ, ਚਾਹੇ ਮੂਸੇ ਵਾਲਾ ਹੈ, ਚਾਹੇ ਸੋਨੂ ਹੈ, ਚਾਹੇ ਸੁਨੀਲ ਹੈ, ਕੋਈ ਏਬੀਸੀ ਹੈ, ਕਿਸੇ ਨੂੰ ਵੀ ਹੱਥ ਪਾ ਲੈਣਗੇ। ਆ ਜਿਹੜੇ ਫੋਨ ਆ ਰਹੇ ਹੈ, ਧਮਕੀਆਂ ਆ ਰਹੀਆਂ, ਆ ਸਾਰਾ ਇੱਕ ਅਡੰਬਰ ਬਣਾਇਆ ਹੈ ਸਰਕਾਰ ਨੇ। ਇਸ ਦੀ ਸਾਰੀ ਜ਼ਿੰਮੇਵਾਰੀ ਇਹਨਾਂ ਦੀ ਨਲਾਇਕੀ ਕਹਿ ਲਓ, ਇਹਨਾਂ ਦੀ ਮਿਲੀ ਭੁਗਤ ਕਹਿ ਲਓ, ਇਹਨਾਂ ਦੀ ਨਾ ਕਾਬਲੀਅਤ ਕਹਿ ਲਓ, ਇਹਨਾਂ ਦੇ ਹੱਥ 'ਚ ਆ ਜਿਹੜਾ ਉਸ ਤਰ੍ਹਾਂ ਫੜਾਤਾ ਸਰਕਾਰ ਦਾ ਬਣਾ ਕੇ ਲੋਕਾਂ ਨੇ, ਆ ਜਿਹੜਾ ਉਸ ਤਰ੍ਹਾਂ ਹੁਣ ਪੰਜਾਬ ਦੇ ਲੋਕਾਂ ਦੀ ਧੌਣ ਤੇ ਚੱਲਿਆ ਜਾ ਰਿਹਾ। ਇਸ ਇਲਾਕੇ ਨੇ, ਇਸ ਪੰਜਾਬ ਨੇ, ਇਸ ਖਿੱਤੇ ਨੇ, ਦੇਸ਼ ਦੇ ਖਿੱਤੇ ਨੇ ਉਹ ਕਾਲੇ ਦਿਨ ਦੇਖੇ ਆਤੰਕਵਾਦ ਦੇ। ਘੱਟੋ ਘੱਟ ਉਹਨੂੰ ਸਾਰੇ ਆਪਾਂ ਮੰਨਦੇ ਹਾਂ ਵੀ ਉਹ ਡੇਜ਼ ਆਫ ਟੈਰਰਿਜ਼ਮ ਕਾਲੇ ਦਿਨ ਸੀਗੇ। ਆ ਆ ਆ ਚਿੱਟੇ ਦਿਨ ਦਿਸਦੇ ਆ। ਆ ਇੱਕ ਅਨਡਿਕਲੇਅਰਡ ਟੈਰਰਿਸਟ ਡੇਜ਼ ਫਿਰ ਆਏ ਆਏ ਖੜੇ ਸਨ। ਉਹ ਟੈਰਰਿਸਟ ਜਿਨ੍ਹਾਂ ਨੂੰ ਸਰਕਾਰ ਦੀ ਸ਼ੈ, ਬੀਐਸਐਫ ਕਹਿ ਰਹੀ ਹੈ ਫਲਾਣੇ ਬੰਦੇ ਇਹਨਾਂ ਨੂੰ ਪਕੜੋ, ਹਾਈ ਕੋਰਟ ਰੋਜ਼ ਇਸ ਸਰਕਾਰ ਨੂੰ ਲਤਾੜੀ ਜਾ ਰਹੀ ਹੈ ਵੀ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ। ਇੱਕ ਜੇਲ੍ਹ ਦੇ ਅੰਦਰੋਂ ਪੰਤਾਲੀ ਹਜ਼ਾਰ ਟੈਲੀਫੋਨ ਕਾਲ ਕੀਤੀਆਂ ਜਾ ਰਹੀਆਂ, ਸਰਕਾਰ ਸੁੱਤੀ ਪਈ ਹੈ। ਸੁੱਤੀ ਨਹੀਂ ਪਈ ਮੋਨੂ ਜੀ, ਆ ਜਿਹੜੀ ਤੁਹਾਡੀ ਮਨਸ਼ਾ, ਜਿਹੜੀ ਤੁਸੀਂ ਕਹਿ ਰਹੇ ਹੋ ਵੀ ਸੋਨੂ ਸਰਪੰਚ ਦਾ ਕਤਲ ਇੱਕ ਰਾਜਨੀਤਿਕ ਸ਼ੈ, ਉਹ ਰਾਜਨੀਤਿਕ ਸ਼ੈ ਇਹਨਾਂ ਲੋਕਾਂ ਨੂੰ, ਗੁੰਡਿਆਂ ਨੂੰ, ਬਦਮਾਸ਼ਾਂ ਨੂੰ ਆ ਸਰਕਾਰ ਦੇ ਰਹੀ ਹੈ, ਜਿਹਦੇ ਕਰਕੇ ਇਹਨਾਂ ਦੇ ਇੰਨੇ ਹੌਸਲੇ ਹੋ ਗਏ ਵੀ ਅੱਜ ਆ ਥਾਣਿਆਂ ਦੇ ਅੰਦਰ ਫੋਨ ਕਰੀ ਜਾਂਦੇ। ਇੱਕ ਸਰਪੰਚ, ਪਹਿਲਾਂ ਤਾਂ ਆਹ ਬਦਮਾਸ਼ੀ ਸਿਰਫ ਵੱਡੇ ਲੋਕਾਂ ਤਾਈਂ ਸੀਮਤ ਸੀਗੀ, ਸ਼ਹਿਰਾਂ ਦੇ ਅੰਦਰ, ਇੰਡਸਟਰੀਲਿਸਟ ਦੇ ਅੰਦਰ, ਵੱਡੇ ਜਿਹੜੇ ਸਾਹੂਕਾਰ ਸੀ ਵੀ ਪੈਸੇ ਇੰਨੇ ਕਰੋੜ ਭੇਜ ਦੇਈਂ। ਹੁਣ ਤਾਂ ਪਿੰਡਾਂ ਦੇ ਅੰਦਰ ਆਉਣ ਲੱਗਿਆ। ਸਰਪੰਚ ਸਾਹਿਬ ਦੇ ਉੱਤੇ ਜੋ ਹੋਇਆ ਹੈ, ਦੇਈ ਜਾਂਦੇ ਐ, ਕਤਲ ਕਰਵਾਈ ਜਾਂਦੇ ਐ, ਠਾਠਾਂ ਕਰੀ ਜਾਂਦੇ ਅੰਦਰ ਬੈਠੇ। ਪ੍ਰੋਟੈਕਸ਼ਨ ਹੈ ਸਰਕਾਰ ਦੀ, ਜੇਲ੍ਹ ਦੇ ਚਾਰ ਦੀਵਾਰੀ ਦੇ ਅੰਦਰ ਬੈਠ ਕੇ ਜਿਸ ਤਰ੍ਹਾਂ ਸੇਫ ਹੇਵਨ ਬਣਾਇਆ, ਸੇਫ ਹੇਵਨ ਬਣਾ ਰੱਖਿਆ, ਉੱਥੇ ਬੈਠ ਕੇ ਆਪਣਾ ਰਾਜ ਚਲਾ ਰਹੇ ਹੈ। ਰਾਜ ਦਿੱਲੀਓਂ ਨਹੀਂ ਚੱਲ ਰਿਹਾ, ਰਾਜ ਚੰਡੀਗੜ੍ਹੋਂ ਨਹੀਂ ਚੱਲ ਰਿਹਾ, ਰਾਜ ਪੰਜਾਬ ਦੇ ਅੰਦਰ ਤਾਂ ਜੇਲ੍ਹ ਦੇ ਅੰਦਰੋਂ ਚੱਲ ਰਿਹਾ ਸਾਹਿਬ। ਦਿੱਲੀ ਦੀ ਸਰਕਾਰ ਦਾ ਦਖਲ ਦਾ ਕੋਈ ਇੱਥੇ ਜੇ ਲੋੜ ਨਹੀਂ, ਕਿਉਂਕਿ ਪੰਜਾਬ ਦੇ ਲੋਕ ਜਿੰਦੇ ਜਾਗਦੇ ਬੈਠੇ ਹੈ। ਕਾਂਗਰਸ ਰਲ ਗਈ ਹੋਣੀ ਹੈ, ਸੋ ਕਾਲਡ ਆਪੋਜੀਸ਼ਨ। ਅਸੀਂ ਨਹੀਂ ਚੂੜੀਆਂ ਪਾਈਆਂ ਸਭ, ਅਸੀਂ ਰਲ ਕੇ ਦਾ ਸੰਘਰਸ਼ ਕਰਾਂਗੇ, ਡਟ ਕੇ ਨਿਆਂ ਲੈ ਕੇ ਦੇਵਾਂਗੇ, ਕਿਉਂਕਿ ਆਹ ਸਰਕਾਰ ਅੱਖਾਂ ਮੀਚ ਰੱਖੀਆਂ, ਚਰਬੀ ਚੜ ਗਈ ਹੈ ਸਰਕਾਰ ਦੇ ਅੱਖਾਂ ਦੇ ਉੱਤੇ। ਸੋਨੂੰ ਸਰਪੰਚ ਤੋਂ ਕੰਪਲੇਂਟ ਲਿਖਾਣ ਗਏ, ਉੱਥੇ ਉਹਨੂੰ ਬੈਠ ਕੇ ਫੋਨ ਕੇ, ਸਾਨੂੰ ਪਤਾ ਤੂੰ ਥਾਣੇ 'ਚ ਬੈਠਾ ਹੈ, ਸਾਡੇ ਤੇਰਾ ਕੀ ਕਰ ਲੈਣਗੇ। ਆਹ ਸਭ
ਸਰ, ਜਿਸ ਤਰ੍ਹਾਂ ਹੁਣ ਤੁਹਾਡੀ ਕੇਂਦਰ 'ਚ ਸਰਕਾਰ ਆ, ਤੁਸੀਂ ਇਹਦੇ ਵਾਸਤੇ ਕੀ ਕਰੋਗੇ? ਇਹ ਪੰਜਾਬ ਸਰਕਾਰ ਦੇ ਲਾਅ ਐਂਡ ਆਰਡਰ, ਗਵਰਨਰ ਰਾਜ ਦੀ ਮੰਗ ਕਰੋਗੇ?
ਆ ਦੇਖੋ ਸਾਹਿਬ, ਮੈਂ ਗਵਰਨਰ ਰੂਲ ਦੇ ਬਿਲਕੁਲ ਖਿਲਾਫ ਹਾਂ। ਲੋਕਾਂ ਨੇ ਚੁਣੀ ਹੈ, ਲੋਕਾਂ ਨੂੰ ਭੁਗਤਣੇ ਪੈਣੇ ਆ ਸਾਹਿਬ। ਆ ਜਿਹੜੇ ਹੈ ਅੱਕ ਚੱਬਣੇ ਪੈਣਗੇ ਪੰਜਾਬ ਦੇ ਲੋਕਾਂ ਨੂੰ, ਅਜੇ ਸਾਢੇ ਤਿੰਨ ਸਾਲ ਹੋਰ ਪਏ ਹੈ, ਆ ਚੱਬਣੇ ਪੈਣਗੇ। ਅਸੀਂ ਆ ਨਹੀਂ ਵੀ ਇੱਥੇ ਆ ਕੇ ਕਾਨੂੰਨੀ ਜਦੋਂ ਕੋਈ ਜੀ ਲੋੜ ਪਈ ਉਹ ਵੀ ਕਰਾਂਗੇ, ਪਰ ਮੈਂ ਕਿਹਾ ਪੰਜਾਬ ਦੇ ਲੋਕ ਅਜੇ ਜਿੰਦੇ ਜਾਗਦੇ ਬੈਠੇ ਐ, ਐ ਨਹੀਂ ਵੀ ਕੇਂਦਰ ਸਰਕਾਰ ਕਨੀ ਝਾਕੀ ਤੁਰੇ ਜਾਵਾਂਗੇ, ਕਿਉਂ ਇੱਥੇ ਚੂੜੀਆਂ ਪਾ ਰੱਖੀਆਂ ਸਾਰਿਆਂ ਨੇ। ਅਸੀਂ ਇਕੱਠੇ ਹੋ ਕੇ ਰਲ ਕੇ ਇਹਦਾ ਸੰਘਰਸ਼ ਕਰਾਂਗੇ ਸਾਹਿਬ। ਮੋਨੂ ਜੀ, ਸਾਰੇ ਸਾਰੇ ਲੋਕ ਇਹਨਾਂ ਦੇ ਨਾਲ ਖੜੇ ਆ ਸਾਹਿਬ।
ਸਰ, ਜਿਸ ਤਰ੍ਹਾਂ ਜਿਸ ਤਰ੍ਹਾਂ ਜੀ ਸਰ ਜਿਸ ਤਰ੍ਹਾਂ ਇਹ ਐਡੇ ਵੱਡੇ ਸਰਪੰਚ ਦੀ ਇਹ ਕਤਲ ਕਰ ਦਿੱਤਾ ਗਿਆ ਆ, ਆਮ ਲੋਕ ਤੇ ਸੁਰੱਖਿਅਤ ਨਹੀਂ ਆ ਸਰ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਸਭ ਮੈਂ ਕਹਿੰਦਾ ਅੱਜ ਪੰਜਾਬ ਦੇ ਅੰਦਰ ਸੁਰੱਖਿਅਤ ਸਿਰਫ ਬਦਮਾਸ਼, ਲੱਤਾਂ ਬਾਹਾਂ ਤੋੜੀਆਂ ਗਈਆਂ, ਧਮਕੀਆਂ ਦੇ ਫੋਨ ਆਏ ਐ, ਕਰੂਗੀ ਕੀ ਪੁਲਿਸ? ਪੁਲਿਸ ਨੇ ਤਾਂ ਉਦੋਂ ਹੀ ਹਥਿਆਰ ਸਿੱਟਤੇ ਸੀ ਜਿੱਥੋਂ ਜਦੋਂ ਇੱਥੇ ਦਾ ਐਸਐਸਪੀ ਇਸ ਕਰਕੇ ਬਦਲਤਾ ਵੀ ਇਹਨਾਂ ਦੇ ਸਰਕਾਰ ਦਾ ਜਿਹੜਾ ਚੁਣਿਆ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਸੀਗਾ, ਉਹਦੇ ਉੱਤੇ ਉਹਨੇ ਉਂਗਲ ਕਰਤੀ। ਉਹਦੇ ਬਾਅਦ ਕਿਸੇ ਪੁਲਿਸ ਵਾਲੇ ਦੀ ਹਿੰਮਤ ਹੈ? ਇੱਕ ਉਸ ਐਸਐਸਪੀ ਨੂੰ ਬਦਲ ਕੇ ਇੱਕ ਆਪਣਾ ਪਿੱਠੂ ਲਿਆ ਕੇ ਇੱਥੇ ਬਿਠਾਤਾ। ਉਸ ਤੋਂ ਕਿਸੇ ਨੂੰ ਆਸ ਸੀਗੀ? ਉਹਨਾਂ ਨੂੰ ਮੌਕਾ ਸੀਗਾ, ਜਦੋਂ ਬੇਟੇ ਨਾਲ ਧੱਕਾ ਹੋਇਆ ਉਸੇ ਟਾਈਮ ਆ ਕੇ ਕਾਰਵਾਈ ਕਰਦੇ, ਫੜ ਕੇ ਅੰਦਰ ਕਰਦੇ। ਅੱਜ ਵੀ ਹੁਣ ਵੀਡੀਓ ਲਈ ਫਿਰਦੇ ਕਿ ਜੀ ਦੋ ਬੰਦੇ ਆਇਡੈਂਟੀਫਾਈ ਕਰ ਲਏ ਜਿਹੜੇ ਮਾਰ ਕੇ ਗਏ ਆ, ਤੇ ਅੱਜ ਦਿਨ ਕਿੰਨੇ ਹੋ ਗਏ?
ਹਫਤਾ ਹੋਣ ਨੂੰ ਆਇਆ, ਅਜੇ ਤਾਈਂ ਕੋਈ ਕਿਸੇ ਦਾ ਕੋਈ ਸੁੱਖ ਸਰਾ ਸਰਾ ਨਹੀਂ, ਸਰਾ ਨਹੀਂ ਮਿਲਦਾ ਸਾਹਿਬ। ਇਸ ਕਰਕੇ ਅਸੀਂ ਤਕੜੇ ਹੋ ਕੇ ਇਸ ਨਿਆਂ ਵਾਸਤੇ ਲੜਾਈ ਲੜਾਂਗੇ ਤੇ ਆਹ ਲੜਾਈ ਇਕੱਲੇ ਸੋਨੂ ਦੀ ਜਾਂ ਝਬਾਲ ਪਿੰਡ ਦੀ ਨਹੀਂ, ਆ ਪੰਜਾਬ ਦੀ ਲੜਾਈ ਬਣੀ ਖੜੀ ਅੱਜ। ਪਿੰਡ ਪਿੰਡ ਦੇ ਅੰਦਰ ਆ ਧੱਕਾ ਹੋ ਰਿਹਾ।
ਸਰ, ਜਿਸ ਤਰ੍ਹਾਂ ਜਿਸ ਤਰ੍ਹਾਂ ਜੀ ਪਰਿਵਾਰ ਦੇ ਦੱਸਿਆ, ਇਹਨਾਂ ਨੂੰ ਧਮਕੀਆਂ ਆਉਂਦੀਆਂ ਰਹੀਆਂ, ਇਹਨਾਂ ਨੂੰ ਸਰਕਾਰ ਨੇ ਕੋਈ ਸੁਰੱਖਿਆ ਨਹੀਂ ਦਿੱਤੀ। ਕੀ ਤੁਸੀਂ ਇਹ ਸੁਰੱਖਿਆ ਦੇਣ ਬਾਰੇ ਕੋਈ ਕੇਂਦਰ ਸਰਕਾਰ ਦੇ?
ਸਭ ਸਾਰੇ ਨਿਆਂ ਦੇ ਵਿੱਚ ਆ ਵੀ ਆਊਗਾ ਵੀ ਇਹਨਾਂ ਨੂੰ ਕਿਸ ਤਰ੍ਹਾਂ ਕਰੋਗੇ, ਤਾਂ ਸੰਘਰਸ਼ ਕਰਨਾ ਪਊਗਾ ਸਾਹਿਬ ਇਹਦੇ ਵਾਸਤੇ। ਇਹ ਸਰਕਾਰ ਦੇ ਅਹੰਕਾਰ ਦੀ ਚਰਬੀ ਚੜ੍ਹੀ ਹੈ, ਲੋਕਾਂ ਨੇ ਜਿਤਾ ਕੇ ਭੇਜਤਾ ਬਾਨਵੇਂ ਬਾਨਵੇਂ ਨਾਮ ਲੈ ਕੇ ਆਮ ਆਦਮੀ ਪਾਰਟੀ ਦਾ। ਆਮ ਨਹੀਂ ਸਾਹਿਬ, ਆ ਮੈਂ ਸਮਝਦਾ ਲੋਟੂ ਟੋਲਾ ਹੈ ਬਦਮਾਸ਼ਾਂ ਦਾ ਇੱਕ ਅੱਜ ਗੈਂਗਸਟਰ ਸਰਕਾਰ ਚਲਾ ਰਹੇ ਸਾਹਿਬ। ਇਸ ਪੰਜਾਬ ਦੇ ਅੰਦਰ ਅਗਰ ਕੋਈ ਸੁਰੱਖਿਅਤ ਹੈ ਤਾਂ ਉਹ ਗੈਂਗਸਟਰਸ ਹੈਗੇ, ਉਹ ਜੇਲ੍ਹਾਂ ਦੇ ਅੰਦਰ ਬੈਠੇ ਹੈ, ਉਹ ਸਰਕਾਰ ਚਲਾ ਰਹੇ। ਭਗਵੰਤ ਮਾਨ ਨੂੰ ਤਾਂ ਇਹਨਾਂ ਨੂੰ ਵਹਿਮ ਹੀ ਹੈ ਚੀਫ ਮਿਨਿਸਟਰ ਨੂੰ ਵੀ ਮੈਂ ਸਰਕਾਰ ਚਲਾ ਰਿਹਾ, ਉਹ ਗੈਂਗਸਟਰ ਚਲਾ ਰਹੇ ਹੈ, ਉਹਨਾਂ ਦੀ ਸਰਕਾਰ ਅੱਜ ਚੱਲ ਰਹੀ ਸਭ। ਉਹਦੇ ਖਿਲਾਫ ਅਸੀਂ ਡਟ ਕੇ ਲੜਾਈ ਲੜਾਂਗੇ।